ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ੍ਰੀ ਅਕਾਲ ਤਖਤ ਤੱਕ ਨਿਕਲਣ ਵਾਲੇ ਚੇਤਨਾ ਮਾਰਚ ਨੂੰ ਲੈ ਕੇ ਪੁਲਿਸ ਅਲਰਟ ਤੇ ਰਹੀ। ਇਹ ਚੇਤਨਾ ਮਾਰਚ Amritpal Singh ਅਤੇ ਉਹਨਾਂ ਦੇ ਸਾਥੀਆਂ ਨੂੰ Punjab ਸ਼ਿਫਟ ਅਤੇ ਰਿਹਾਈ ਦੀ ਮੰਗ ਨੂੰ ਲੈ ਕੇ ਅੱਠ ਅਪ੍ਰੈਲ ਨੂੰ ਕੱਢਿਆ ਜਾਣਾ ਸੀ। ਨਤੀਜਾ ਬਠਿੰਡਾ ਜ਼ਿਲ੍ਹੇ 'ਚ ਪੁਲਿਸ ਦੀ ਸਖਤ ਨਾਕਾਬੰਦੀ ਰਹੀ। ਦਰਅਸਲ ਚੇਤਨਾ ਮਾਰਚ ਦੇ ਮੱਦੇਨਜ਼ਰ Amritsar ਵਿੱਚ ਪੁਲਿਸ ਨੇ ਅੰਮ੍ਰਿਤਪਾਲ ਦੀ ਮਾਤਾ ਸਣੇ ਉਹਨਾਂ ਦੇ ਕਈ ਪਰਿਵਾਰਕ ਮੈਂਬਰਾਂ ਨੂੰ ਪਹਿਲਾਂ ਹੀ ਫੜ ਲਿਆ ਸੀ। ਇਸ ਤੋਂ ਇਲਾਵਾ ਕਈ ਹੋਰ ਲੋਕਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ।
ਨਹੀਂ ਨਹੀਂ ਮੈਂ ਤੇ ਉਹੀ ਦੱਸਾਂ ਕਿ ਕੁਝ ਟ੍ਰੈਫਿਕ ਲਈ ਲੱਗੇ ਹੋਏ ਨੇ, ਕੁਝ ਸਿਕਿਉਰਿਟੀ ਲਈ ਲੱਗੇ ਹੋਏ ਨੇ। We are for the facilitation and the well being of the general public. Public ਨੂੰ ਬਾਕੀ ਦੀ ਤਾਂ ਗੱਲ ਛੱਡੋ, ਮੈਂ ਹੀ ਇਨਵਾਈਟ ਕਰਦਾ ਕਿ ਖੁੱਲ੍ਹ ਕੇ ਆਓ, ਤੁਹਾਨੂੰ ਅਸੀਂ ਮਦਦ ਕਰਾਂਗੇ, ਫੈਸਿਲਿਟੇਟ ਕਰਾਂਗੇ ਔਰ ਜਿੰਨੇ ਜ਼ਿਆਦਾ ਨੰਬਰ ਚਾਹੋਗੇ, ਵੀਲ ਵੈਰੀ ਹੈਪੀ ਕਿ ਵਿਸਾਖੀ ਦੇ ਉੱਤੇ ਜ਼ਿਆਦਾ ਇੰਨਾ ਇਕੱਠ ਹੋਇਆ। ਨੋ ਰਿਸਟ੍ਰਿਕਸ਼ਨ। ਸਾਡੇ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੁੰਦੇ ਨੇ ਕਿ ਅਸੀਂ ਕਦੀ ਵੀ ਕਿਸੇ ਗੁਰਦੁਆਰੇ ਵਿੱਚ ਨਹੀਂ ਜਾਂਦੇ, ਜਾ ਕੇ ਇਹੋ ਜਿਹਾ ਕਦੀ ਕੰਮ ਨਹੀਂ ਕਰਦੇ। These allegation are false on the face of it. ਕਿ ਜੇ ਕਾਹਨ ਸਿੰਘ ਵਾਲੇ ਨੂੰ ਫੜਨਾ ਹੁੰਦਾ ਤਾਂ ਘਰ ਹੀ ਫੜ ਲੈਂਦੇ, ਸਾਨੂੰ ਗੁਰਦੁਆਰੇ 'ਚ ਫੜਨ ਦੀ ਕੀ ਲੋੜ ਹੈਗੀ ਹੈ? ਕਾਹਨ ਸਿੰਘ ਵਾਲਾ ਕਿਹੜਾ ਬਾਈ ਏਅਰ ਆਇਆ? ਸੜਕ ਤੇ ਆਇਆ ਨਾ, ਬਠਿੰਡੇ 'ਚੋਂ ਆਇਆ ਹੋਏਗਾ। ਸੋ ਇਸ ਕਰਕੇ ਫਾਲਸ ਐਲੀਗੇਸ਼ਨ ਹੈਗੀਆਂ, we don't trust in this.
ਤੇ ਸਰ, ਅੱਜ ਦਾ ਚੇਤਨਾ ਮਾਰਚ ਤਾਂ ਨਿਕਲ ਹੀ ਨਹੀਂ ਸਕੇਗਾ ਜੀ।
ਜੀ ਜੀ
ਅਹ ਲੇਕਿਨ ਕੀ ਲੱਗਦਾ ਸੀਗਾ ਕਿ ਕੋਈ ਭਾਰੀ ਇਕੱਠ ਹੋਣ ਦੀ ਸੰਭਾਵਨਾ ਲੱਗਦੀ ਸੀ?
ਨਹੀਂ, ਕੋਈ ਇਹੋ ਜਿਹੀ ਇਕੱਠ ਨਹੀਂ ਹੈਗਾ। ਬੇਸਿਕ ਚੀਜ਼ ਇਹ ਹੈ ਕਿ ਇਲੈਕਸ਼ਨ ਕੋਡ ਆਫ ਕੰਡਕਟ ਲੱਗਾ ਹੋਇਆ, model code of conduct is in force. ਦੂਸਰੀ ਗੱਲ ਇਹ ਹੈ ਕਿ ਕਦੀ ਵੀ ਕੋਈ ਵੀ ਐਕਟੀਵਿਟੀ ਕਰਨੀ ਹੋਵੇ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਰੀ ਪਬਲਿਕ ਨੂੰ ਵੀ ਪਤਾ ਕਿ ਇਹਦੇ ਪ੍ਰੋਪਰ ਇੱਕ ਪ੍ਰੋਸੀਜਰ ਹੈ ਪਰਮਿਸ਼ਨ ਲੈਣ ਦਾ। ਤੁਸੀਂ ਉਹਨਾਂ ਦੇ ਜਿਹੜੇ ਅਲੈਜ ਆਰਗੇਨਾਈਜ਼ਰ ਨੇ, ਉਹਨਾਂ ਨੂੰ ਪੁੱਛੋ ਕਿ ਉਹਨਾਂ ਕੋਲ ਪਰਮਿਸ਼ਨ ਸੀਗੀ। ਜੇ ਪਰਮਿਸ਼ਨ ਨਹੀਂ ਹੈ ਤਾਂ ਫਿਰ ਨਹੀਂ ਅਲਾਉ ਕਰ ਸਕਦੇ, ਸਿੰਪਲ ਜਿਹੀ ਗੱਲ।
ਸਰ, ਉਹਨਾਂ ਨੇ ਪਰਮਿਸ਼ਨ ਲਈ ਨਹੀਂ ਜਾਂ ਦਿੱਤੀ ਨਹੀਂ?
ਨਹੀਂ, ਉਹੀ ਦੱਸ ਸਕਦੇ ਨੇ ਉਹਨੇ ਅਪਲਾਈ ਕੀਤਾ ਕਿ ਨਹੀਂ, ਕਿਉਂਕਿ ਪਰਮਿਸ਼ਨ ਮੇਰੇ ਕੋਲ ਨਹੀਂ ਨਾ ਆਉਂਦੀ। It is for the D C to allot or not to allot the permission, so that is the competent authority. ਉਹਨਾਂ ਨੇ
ਮਤਲਬ ਇਸ ਚੇਤਨਾ ਮਾਰਚ ਲਈ ਕੋਈ ਪਰਮਿਸ਼ਨ ਨਹੀਂ ਲਈ ਗਈ ਸੀ?
ਨਹੀਂ, ਸਾਡੇ ਕੋਲ ਕੋਈ ਪਰਮਿਸ਼ਨ ਦੀ ਕਾਪੀ ਨਹੀਂ ਹੈ, ਨਾ ਹੀ ਕਿਸੇ ਨੇ ਸਾਨੂੰ ਦਿਖਾਈ ਹੈ ਉਹ ਕਾਪੀ ਹੈਗੀ ਹੈ। ਔਰ you can ask the D C whether he is given the permission or not. ਕਿਹਾ ਕਿ ਅਸੀਂ ਪਬਲਿਕ ਸਰਵੈਂਟ ਹੈ, ਤੁਹਾਡੇ ਸਰਵੈਂਟ ਹੈ, ਤੁਹਾਡੀ ਫੈਸਿਲਿਟੇਸ਼ਨ ਲਈ ਲੱਗੇ ਹੈਗੇ ਆ। ਪਲੀਜ਼ ਕਿਸੇ ਤਰ੍ਹਾਂ ਦਾ ਕੋਈ ਅਹ, ਮਨ ਮੁਟਾਵ ਨਾ ਰੱਖੋ ਔਰ ਭੈ ਨਾ ਰੱਖੋ, ਖੁੱਲ੍ਹ ਕੇ ਇੱਥੇ ਆਓ, ਅਸੀਂ ਤੁਹਾਨੂੰ ਮਦਦ ਕਰਾਂਗੇ। ਇਹ ਸਾਡੇ ਭੈਣ ਭਰਾ ਹੀ ਨੇ ਜਿਹੜੇ Punjab ਦੇ ਵਾਸੀ ਨੇ, ਜੋ ਬਾਹਰੋਂ ਵੀ ਕਿਤੋਂ ਆਉਂਦੇ ਨੇ। ਤੋ ਇਹ ਜਿਹੜਾ ਕ੍ਰੀਏਟ ਕੀਤਾ ਜਾਂਦਾ ਨੈਰੇਟਿਵ ਹੈ ਨਾ ਕਿ ਪੁਲਿਸ ਜ਼ਿਆਦਾ ਲੱਗੀ, ਘੱਟ ਲੱਗੀ, ਇਹਦਾ ਇਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੈ। ਇਹ ਇੱਕ ਬੜਾ ਵਧੀਆ ਓਕੇਜ਼ਨ ਹੈ, ਵਿਸਾਖੀ ਤੇ ਲੋਕ ਸਾਰੇ ਮੇਲਿਆਂ ਤੇ ਜਾਂਦੇ ਨੇ ਔਰ ਖਾਸ ਕਰਕੇ ਤਲਵੰਡੀ ਸਾਬੋ ਆਉਂਦੇ ਨੇ, ਤੇ ਇਹਦੇ ਵਿੱਚ ਤਾਂ ਅਸੀਂ ਖੁਦ ਹੀ ਇਨਵਾਈਟ ਕਰਦੇ ਹਾਂ ਕਿ ਤੁਸੀਂ ਜ਼ਰੂਰ ਆਓ।
ਸਰ, ਮਾਰਚ ਨਿਕਲਣਾ ਸੀ, ਕੋਈ ਰਾਉਂਡ ਅਪ ਤਾਂ ਨਹੀਂ ਕੀਤੇ ਕੋਈ ਬੰਦੇ, ਜਿਵੇਂ ਮਾਰਚ ਨਿਕਲਣ ਤੋਂ ਪਹਿਲਾਂ ਆਏ ਹੋਣ ਜਾਂ ਇਕੱਠੇ ਹੋਏ ਹੋਣ?
ਪੰਜ ਛੇ ਜਣਿਆਂ ਦਾ ਕਿਹਾ ਜਾ ਰਿਹਾ।
ਬੇਸਿਕਲੀ ਲਾਅ ਐਂਡ ਆਰਡਰ ਤਾਂ ਅਸੀਂ ਮੇਨਟੇਨ ਕਰਨਾ ਹੀ ਹੈ ਨਾ, that is the authority we have to exercise. Second thing is ਕਿ in in case we see there is a breach of peace, likelihood of that, then we go for the preventive action. Under law only we operate. ਉਹਦੇ ਵਿੱਚ ਕਈ ਵਾਰ ਦੋ ਬੰਦੇ ਫੜਨੇ ਕੋਈ ਪੈਂਦੇ ਨੇ, ਕਈ ਵਾਰ ਦੋ ਸੌ ਬੰਦਾ ਫੜਨਾ ਪੈਂਦਾ, depending on the sensitivity of the issue.